ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਵੀ ਹਾਈ ਕੋਰਟ ਨੇ ਆਪਣੇ ਗਲੋਂ ਬਲਾ ਲਾਤੀ। ਜੇ ਸ਼ੇਖ ਰਾਸ਼ਿਦ ਨੂੰ ਬਕਾਇਦਾ ਤੌਰ ਤੇ ਦਿੱਲੀ ਦੀ ਕੋਰਟ ਇਹ ਦੇ ਸਕਦੀ ਵੀ ਅਠਾਈ ਤਰੀਕ ਤੋਂ ਲੈ ਕੇ ਅਠਾਈ ਜਨਵਰੀ ਤੋਂ ਲੈ ਕੇ ਦੋ ਫਰਵਰੀ ਤੁਹਾਨੂੰ ਪੈਰੋਲ ਦਿੱਤੀ ਜਾਂਦੀ, ਤੁਸੀਂ ਜਾ ਕੇ ਪਾਰਲੀਮੈਂਟ ਦੇ ਵਿੱਚ ਜਾ ਕੇ ਆਪਣਾ ਪੱਖ ਪੇਸ਼ ਕਰਦੇ, ਆਪਣੀ ਗੱਲ ਕਰ ਸਕਦੇ। ਜੰਮੂ ਕਸ਼ਮੀਰ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਸ਼ੇਖ ਰਸ਼ੀਦ ਨੂੰ ਮੈਨੂੰ ਜੋ ਉਮੀਦ ਆ ਅਠਾਈ ਦਿਨ ਦੀ ਪੈਰੋਲ ਦਿੱਤੀ ਸੀ। ਪਿਛਲੇ ਸੈਸ਼ਨ ਦੇ ਜਿਹੜਾ ਸਰਦ ਦਾ ਸੈਸ਼ਨ ਸੀ, ਉਹਦੇ ਵਿੱਚ ਉਹਨੂੰ ਪੈਰੋਲ, ਕਸਟੋਡੀਅਨ ਪੈਰੋਲ ਦਿੱਤੀ ਗਈ ਸੀ। ਉਹ ਬੰਦਾ ਕਿ ਬੋਲਿਆ ਉੱਥੇ, ਉਹਨੇ ਆਪਣੀਆਂ ਗੱਲਾਂ ਉਠਾਈਆਂ, ਆਪਣੀਆਂ ਮੰਗਾਂ ਉਠਾਈਆਂ। ਫਿਰ ਹਾਈ ਕੋਰਟ ਨੇ, ਸੁਪਰੀਮ ਕੋਰਟ ਨੇ ਹਾਈ ਕੋਰਟ ਨੂੰ ਭੇਜਤਾ ਵੀ ਤੁਸੀਂ ਡਿਸਾਈਡ ਕਰੋ। ਹਾਈ ਕੋਰਟ ਨੇ ਅਗਾਂਹ ਫਿਰ ਸਰਕਾਰ ਨੂੰ ਲਿਖ ਦਿੱਤਾ। ਚਾਹੀਦਾ ਫੈਸਲਾ ਹਾਈ ਕੋਰਟ ਨੂੰ ਲੈਣਾ ਸੀ ਕਿ ਉਹ ਹਾਈ ਕੋਰਟ ਨੇ ਆਪ ਹੀ ਕਿਹਾ ਸੀ ਸਰਦੁਰ ਸਮਾਗਮ ਦੇ ਵਿੱਚ ਇੱਕ ਦਿਨ ਰਹਿ ਗਿਆ ਤੇ ਭਾਈ amritpal singh ਆ ਨਹੀਂ ਸਕਦੇ, ਜਦੋਂ ਅਗਲਾ ਸੈਸ਼ਨ ਹੋਊਗਾ ਤੁਸੀਂ ਅਪਲਾਈ ਕਰ ਦਿਓ, ਅਸੀਂ ਵਿਚਾਰ ਕਰ ਲਾਂਗੇ। ਕਿੰਨੀ ਝਾੜ ਝੰਮ ਕੀਤੀ ਹਾਈ ਕੋਰਟ ਨੇ ਭਾਈ ਅੰਮ੍ਰਿਤਪਾਲ ਦੇ ਮੁੱਦੇ ਦੇ ਉੱਤੇ ਵੀ ਤੁਸੀਂ ਕਿਉਂ ਐਨ ਐਸ ਐਸ ਲਾਈ ਜਾਂਦੇ ਯਾਰ, ਕਰ ਕੀ ਰਹੇ ਹੋ ਤੁਸੀਂ? ਮੁੜ ਕੇ ਕੀ ਹੋ ਗਿਆ ਪਤਾ ਨਹੀਂ। ਸ਼ੀਲ ਲਾਗੂ ਜਿਹੜੇ ਚੀਫ ਜਸਟਿਸ ਆ, ਉਹਨਾਂ ਨਾਲ ਸੰਜੀਵ ਬੇਰੀ ਸੁਣਵਾਈ ਕਰ ਰਹੇ ਸੀ। ਸੰਜੀਵ ਬੇਰੀ ਪਿੱਛੇ ਹਟ ਕੇ ਮੈਂ ਨਹੀਂ ਕਰਨੀ, ਅਰਚਨਾ ਪੁਰੀ ਨੇ ਫਿਰ ਨਾਲ ਸੁਣਵਾਈ ਕੀਤੀ। ਜ਼ਿੰਮੇਵਾਰੀ ਤੋਂ ਭੱਜੀ ਅਦਾਲਤ ਆਪਣੀ। ਉਹਨਾਂ ਭੌਂਕੇ ਫਿਰ ਪੰਜਾਬ ਸਰਕਾਰ ਨੂੰ ਲਿਖਤਾ ਵੀ ਸੱਤ ਦਿਨਾਂ ਦਾ ਫੈਸਲਾ ਕਰੋ। ਸਰਕਾਰ ਨੇ ਤਾਂ ਫੈਸਲਾ ਪਹਿਲਾਂ ਕੀਤਾ ਹੀ ਹੈ। ਸਰਕਾਰੀ ਵਕੀਲ ਨੇ ਪੇਸ਼ ਹੋ ਕੇ ਇਹ ਗੱਲ ਕਹੀ ਵੀ ਇਹਦੀ ਐਨ ਐਸ ਏ ਜਿਹੜੀ ਆ ਉਹ ਲੱਗੀ ਜ਼ਰੂਰ ਆ, ਇਹ ਜ਼ਰੂਰੀ ਸੀ ਵੀ ਜੇ ਕਿਤੇ ਇਹ ਆ ਗਿਆ ਤੇ ਪੰਜਾਬ ਦੇ ਹਾਲਾਤ ਖਰਾਬ ਹੋ ਸਕਦੇ। ਦੂਸਰੀ ਪਲੀ ਕੀ ਲਈ ਉਹਨੇ? ਦੂਸਰੀ ਪਲੀ ਉਹਨੇ ਲਈ ਵੀ ਬਜਟ ਸੈਸ਼ਨ ਜੋ ਦੋ ਕਿਸ਼ਤਾਂ ਚ, ਪਹਿਲਾ ਅਠਾਈ ਜਨਵਰੀ ਲੈ ਕੇ ਤੇਰਾਂ ਫਰਵਰੀ ਤੱਕ, ਦੂਜਾ ਮਾਰਚ ਤੇ ਅਪ੍ਰੈਲ ਦੇ ਵਿੱਚ। ਹੁਣ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਭੇਜ ਦਿੱਤੀ, ਹੋਮ ਮਿਨਿਸਟਰ ਨੂੰ। ਹੋਮ ਮਿਨਿਸਟਰ ਕੀ ਕਰੇਗਾ? ਡੀਸੀ ਨੂੰ ਭੇਜ ਦੇਗਾ। ਪ੍ਰੀਵੈਂਟਿਵ ਜਿਹੜਾ ਆਫੀਸਰ ਆ ਇਸ ਮਾਮਲੇ 'ਚ ਉਹ ਡੀਸੀ ਅੰਮ੍ਰਿਤਸਰ, ਡੀਸੀ ਅਫਸਰ ਕਿਹਦਾ ਨੌਕਰ ਕਿਹਦਾ ਉਹ? ਸਰਕਾਰ ਦਾ। ਜੋ ਸਰਕਾਰ ਕਹੇਗੀ ਡੀਸੀ ਉਹਦੇ ਤੇ ਪੂਰਨੇ ਪਏਗਾ। ਡੀਸੀ ਨੇ ਆਪਣੇ ਕੋਲੋਂ ਕੁਛ ਨਹੀਂ ਕਰਨਾ। ਡੀਸੀ ਨੇ ਤਾਂ ਲਾਈ ਹੈ। ਇੱਥੇ ਕੋਰਟ ਨੂੰ ਚਾਹੀਦਾ ਸੀ ਵੀ ਜਿਵੇਂ ਸ਼ੇਖ ਰਸ਼ੀਦ ਦੇ ਮਾਮਲੇ 'ਚ ਉਹਨਾਂ ਨੇ ਸਮਾਂ ਦਿੱਤਾ, ਇਸੇ ਤਰ੍ਹਾਂ ਇਹਨੂੰ ਵੀ ਸਮਾਂ ਦਿੱਤਾ ਜਾ ਸਕਦਾ ਸੀ ਵੀ ਤੂੰ ਇੰਨੇ ਦਿਨ ਆ ਕੇ ਇੱਥੇ ਆਪਣੀ ਗੱਲ ਕਰ ਸਕਦਾ।
ਸੱਠ ਲੱਗ ਦੀਆਂ ਗੈਰ ਹਾਜ਼ਰੀਆਂ ਲੱਗ ਗਈਆਂ ਤੇ ਇਹਦੀ ਮੈਂਬਰਸ਼ਿਪ ਖਤਮ ਹੋ ਜਾਣੀ। ਬੱਤੀ ਗੈਰ ਹਾਜ਼ਰੀਆਂ ਹੁਣ ਤੱਕ ਲੱਗ ਚੁੱਕੀਆਂ ਇਹਦੀਆਂ। ਇਸ ਕਰਕੇ ਸੁਖਵਿੰਦਰ ਜੀ, ਮੈਂ ਜੋ ਸੋਚਦਾ ਵਾਂ, ਹਾਈ ਕੋਰਟ ਨੇ ਆਪਣੀ ਜ਼ਿੰਮੇਵਾਰੀ ਤੋਂ ਭੱਜੀ ਆ, ਉਹਨਾਂ ਆਪਣੀ ਜ਼ਿੰਮੇਵਾਰੀ ਤੋਂ ਕੰਮ ਨਹੀਂ ਲਿਆ। ਸਰਕਾਰ ਨੂੰ ਲਿਖਣ ਦੀ ਬਜਾਏ ਉਹਨਾਂ ਨੂੰ ਬਕਾਇਦਾ ਤੌਰ ਤੇ ਜਿਹੜਾ ਸੀਗਾ ਆਪਣੇ ਲੈਵਲ ਤੇ ਫੈਸਲਾ ਲੈਣਾ ਚਾਹੀਦਾ ਸੀਗਾ। ਸਰਕਾਰ ਤੇ ਮੈਂ ਜਿੱਥੇ ਤੱਕ ਮੈਨੂੰ ਅੰਦਾਜ਼ਾ ਵਾ, ਸਰਕਾਰ ਬੇਲ ਨਹੀਂ ਦੇਵੇਗੀ, ਸਰਕਾਰ ਪੈਰੋਲ ਨਹੀਂ ਦੇਵੇਗੀ ਉਹਨਾਂ ਨੂੰ। ਤੇ ਅਪ੍ਰੈਲ ਤੇ ਵੈਸੇ ਇਹਨਾਂ ਦੀ ਐਨਐਸਏ ਮੇਰੇ ਖਿਆਲ ਨਹੀਂ ਲੱਗ ਸਕਦੀ ਅੱਗੇ। ਹੁਣ ਮਾਮਲਾ ਸੁਪਰੀਮ ਕੋਰਟ ਵੀ ਜਾ ਸਕਦਾ ਸੱਤ ਦਿਨ ਬਾਅਦ, ਦੋ ਤਰੀਕ ਦਾ ਦੋ ਫਰਵਰੀ ਡੇਟ ਦਿੱਤੀ ਇਹਨਾਂ ਨੇ। ਦੋ ਫਰਵਰੀ ਦੇ ਵਿੱਚ ਸਰਕਾਰ ਨੇ ਜੇ ਕਿਸੇ ਕਿਸਮ ਦੀ ਕੋਈ ਵੀ ਪੈਰੋਲ ਦਿੱਤੀ, ਮਾਮਲਾ ਸੁਪਰੀਮ ਕੋਰਟ ਵੀ ਜਾ ਸਕਦਾ ਕਿ ਹਾਈ ਕੋਰਟ ਨੇ ਕਹਿ ਦੇਣਾ ਸਰਕਾਰ ਨੇ ਫੈਸਲਾ ਲਿਆ ਦੀ ਗੱਲ ਮੁੱਕ ਗਈ, ਫਿਰ ਮਾਮਲਾ ਸੁਪਰੀਮ ਕੋਰਟ ਜਾ ਸਕਦਾ। ਸੁਪਰੀਮ ਕੋਰਟ ਨੇ ਹਾਈ ਕੋਰਟ ਭੇਜਿਆ ਸੀਗਾ ਜੀ।